ਨਵਾਂ ਟਰੈਕਟਰ ਫੋਰ ਬਾਈ ਫੋਰ ਸਿੱਧਾ ਕਹਿੰਦੇ ਜੀ ਘਰ ਨਹੀਂ ਲੈ ਕੇ ਗਏ। ਜ਼ਿਮੀਂਦਾਰ ਜਦੋਂ ਨਵਾਂ ਕੋਈ ਟਰੈਕਟਰ ਜਾਂ ਕੋਈ ਵੀ ਸੰਦ ਲੈਂਦਾ ਏ, ਬੱਚਿਆਂ ਨੂੰ ਲਵੇ ਤੱਕ ਨਹੀਂ ਲੱਗਣ ਦਿੰਦਾ, ਕਿਉਂਕਿ ਝਰੀਟ ਨਾ ਮਾਰ ਦੇਣ, ਕੋਈ ਨੁਕਸਾਨ ਨਾ ਕਰ ਦੇਣ, ਕਿਉਂਕਿ ਪੁੱਤਾਂ ਨਾਲੋਂ ਵੀ ਵੱਧ ਪਿਆਰਾ ਹੁੰਦਾ ਏ। ਤੁਸੀਂ ਅੰਦੋਲਨ 'ਚ ਲੈ ਆਏ ਜੀ, ਇੱਥੇ ਤਾਂ ਕਹਿੰਦੇ ਸਰਕਾਰ ਨੇ ਪਹਿਲਾਂ ਖਨੌਰੀ ਬਾਰਡਰ ਤੇ ਬਾਰਡਰ ਟੱਪ ਟੱਪ ਕੇ ਟਰੈਕਟਰ ਭੰਨੇ ਨੇ, ਤੁਸੀਂ ਫੇਰ ਵੀ ਇੱਥੇ ਲੈ ਕੇ ਆਏ ਹੋ।
ਵੀਰ ਜੀ, ਅਸੀਂ ਲੈ ਕੇ ਹੀ ਬਾਰਡਰ ਤੋੜਨ ਵਾਸਤੇ ਆਏ ਹਾਂ। ਆ ਸਰਕਾਰ ਕਹਿੰਦੀ ਹੈ ਨਾ ਜੀ ਵੀ ਐਡੇ ਐਡੇ ਮਹਿੰਗੇ ਟਰੈਕਟਰ ਲੈਂਦੇ ਆ, ਉਹ ਮਹਿੰਗੇ ਤਾਂ ਹੀ ਲੈਂਦੇ ਆ ਨਾ ਜੀ, ਅਸੀਂ ਟੈਕਸ ਦਿੰਦੇ ਆ, ਸਾਡੇ ਟੈਕਸ ਤੋਂ ਹੀ ਸਰਕਾਰ ਚੱਲਦੀ ਹੈ। ਪਿੰਡ ਨਹੀਂ ਗਏ ਜੀ, ਗੁਰਦੁਆਰੇ 'ਚ ਨਹੀਂ ਗਏ, ਆਹੀ ਪਿੰਡ ਸਾਡਾ, ਇਹੀ ਗੁਰਦੁਆਰਾ ਜੀ।
ये चौबीस का लड़ने में साथ दे हमारा और इन किसानों का तो वो भी तीर्थ बराबरी। हाँ, कहीं नहाने की, कहीं जाने की ਲੋੜ नहीं, कहीं गंगा जाने की ਲੋੜ नहीं, कहीं तीर्थ यात्रा करने की ਲੋੜ नहीं है, कहीं धामा पर जाने की जरूरत नहीं है, सब यही है। एक शहीद होना तो मतलब गर्व की बात आ। हम भी कहाँ भी हाँ कभी मौका मिलेगा मन भी हम भी इस देश वास्ता अपनी बलि देने ਨੂੰ ਤਿਆਰ ਹਾਂ, ਆਪਣੀ ਜਾਨ ਦੇਣੇ ਨੂੰ ਤਿਆਰ ਹਾਂ।
ਪਰ ਸਾਡੇ 'ਚ ਹੌਸਲਾ, ਸਾਡੇ 'ਚ ਲੜਨ ਦੀ ਤਾਕਤ ਆ, ਸਾਨੂੰ ਗੁਰੂਆਂ ਨੇ ਲੜਨਾ ਸਿਖਾਇਆ, ਜੂਝ ਕੇ ਮਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨਾਂ ਨੂੰ ਬੱਤੀ ਦਿਨ ਹੋ ਗਏ ਨੇ। ਹਰਿਆਣਾ ਦੀਆਂ ਜਿਹੜੀਆਂ ਹੱਦਾਂ ਨੇ, ਜਿਹੜੇ ਬਾਰਡਰ ਨੇ, ਉਹਨਾਂ ਤੇ ਕਿਸਾਨ ਡਟੇ ਹੋਏ ਨੇ। ਦਿੱਲੀ ਜਾਣ ਲਈ ਕਿਸਾਨ ਲਿਕੜੇ ਸੀ, ਪਰ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਨੂੰ ਇੱਥੇ ਰੋਕਾਂ ਲਗਾ ਕੇ ਰੋਕਿਆ ਗਿਆ, ਪਰ ਕਿਸਾਨਾਂ ਦੇ ਹੌਸਲੇ ਨੇ ਜਿਹੜੇ ਬੁਲੰਦ ਨੇ। ਸੋ ਬੱਤੀ ਦਿਨ ਹੋ ਗਏ ਨੇ ਕਿਸਾਨ ਇੱਥੇ ਬੈਠੇ ਨੇ। ਮੌਸਮ ਠੰਡ ਦਾ ਸੀ, ਗਰਮੀ ਆ ਗਈ ਆ, ਪਰ ਫਿਰ ਵੀ ਕਿਸਾਨ ਡਟੇ ਹੋਏ ਨੇ। ਜਿਸ ਤਰ੍ਹਾਂ ਮੌਸਮ ਬਦਲ ਰਿਹਾ ਹੈ, ਉਸੇ ਤਰ੍ਹਾਂ ਕਿਸਾਨ ਨੇ ਜਿਹੜੇ ਉਹ ਆਪਣਾ ਰਹਿਣ ਦਾ ਇੱਥੇ ਸਿਸਟਮ ਬਦਲ ਰਹੇ ਨੇ। ਟਰਾਲੀਆਂ 'ਚ ਜਿੱਥੇ ਪਹਿਲਾਂ ਕੰਬਲ ਰਜਾਈਆਂ ਲੈ ਕੇ ਆਏ ਸੀਗੇ, ਉੱਥੇ ਹੁਣ ਪੱਖੇ ਪਹੁੰਚ ਗਏ ਨੇ। ਸੋ ਇੱਕ ਨਵੀਂ ਨਿਵੇਕਲੀ ਤੁਹਾਨੂੰ ਤਸਵੀਰ ਦਿਖਾਉਂਦੇ ਆ। ਨਵਾਂ ਟਰੈਕਟਰ ਫੋਰ ਬਾਈ ਫੋਰ ਵੀਰੋ ਨੀ ਇੱਥੇ ਲੈ ਕੇ ਪਹੁੰਚੇ ਨੇ ਮਹਿੰਦਰਾ ਏਜੰਸੀ ਦੇ ਵਿੱਚੋਂ। ਸਿੱਧਾ ਕਹਿੰਦੇ ਜੀ ਘਰ ਨਹੀਂ ਲੈ ਕੇ ਗਏ, ਤੀ ਕਿਸੇ ਤੀਰਥ ਯਾਤਰਾ ਤੇ ਲੈ ਕੇ ਜਾਂਦੇ ਨੇ। ਜਦੋਂ ਕੋਈ ਨਵਾਂ ਸੰਦ ਲੈਂਦੇ ਆ, ਕਿਸੇ ਗੁਰੂ ਘਰ ਜਾਂ ਕਿਤੇ ਵੀ ਲੋਕ ਲੈ ਕੇ ਜਾਂਦੇ ਨੇ, ਪਰ ਇੱਥੇ ਲੈ ਕੇ ਪਹੁੰਚੇ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਨਵੇਂ ਜਿਹੜੇ ਟਰੈਕਟਰ ਨੇ ਉਹਨਾਂ ਨੂੰ ਜ਼ਿਮੀਂਦਾਰ ਸਾਂਭ ਸਾਂਭ ਰੱਖਦੇ ਨੇ, ਪੁੱਤਾਂ ਨਾਲੋਂ ਵੀ ਵੱਧ ਪਿਆਰ ਕਰਦੇ ਨੇ, ਆਪਣੇ ਬੱਚਿਆਂ ਨੂੰ ਵੀ ਉੱਪਰ ਨਹੀਂ ਬੈਠਣ ਦਿੰਦੇ ਤਾਂ ਕਿ ਕੋਈ ਝਰੀਟ ਨਾ ਮਾਰ ਦੇਵੇ। ਪਰ ਇਹ ਕਿਸਾਨ ਦਾ ਜਿਗਰਾ ਦੇਖੋ, ਨਵਾਂ ਟਰੈਕਟਰ ਫੋਰ ਬਾਈ ਫੋਰ ਤਕਰੀਬਨ ਬਾਰਾਂ ਤੇਰਾਂ ਲੱਖ ਰੁਪਇਆ ਲਗਾ ਕੇ ਇਹ ਲੈ ਕੇ ਆਏ ਨੇ, ਫਿਰ ਵੀ ਇਹ ਅੰਦੋਲਨ 'ਚ ਲੈ ਕੇ ਆਏ ਨੇ। ਖਨੌਰੀ ਬਾਰਡਰ ਤੇ ਤੁਸੀਂ ਦੇਖਿਆ ਸਰਕਾਰ ਦਾ ਜ਼ਬਰ, ਸਰਕਾਰ ਦੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ ਜਾਂ ਉੱਥੇ ਜਿਹੜੇ ਲੋਕ ਸੀਗੇ, ਉਹਨਾਂ ਵੱਲੋਂ ਬਾਰਡਰ ਟੱਪ ਕੇ ਟਰੈਕਟਰ ਵੀ ਭੰਨੇ ਗਏ ਨੇ। ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਡਰ ਸੀ, ਪਰ ਇਹਨਾਂ ਦਾ ਜਿਗਰਾ ਤੁਹਾਨੂੰ ਦਿਖਾ ਰਹੇ ਹਾਂ। ਫੋਰ ਬਾਈ ਫੋਰ ਮਹਿੰਦਰਾ ਲੈ ਕੇ ਇੱਥੇ ਪਹੁੰਚੇ ਨੇ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਕੁਲਵੰਤ ਸਿੰਘ ਹੈ ਜੀ।
ਕਿੱਥੋਂ ਪਹੁੰਚੇ ਜੀ?
ਮੈਂ ਅੰਬਾਲੇ ਤੋਂ, ਭਾਨਖੜੀ ਤੋਂ ਜੀ, ਹਰਿਆਣੇ ਤੋਂ।
ਹਰਿਆਣੇ ਦੇ ਜ਼ਿਮੀਂਦਾਰ ਹੋ ਜੀ। ਜੀ ਵੀਰ ਜੀ, ਸਭ ਤੋਂ ਵੱਡਾ ਸਵਾਲ ਤਾਂ ਇਹੀ ਉੱਠਦਾ ਏ, ਜ਼ਿਮੀਂਦਾਰ ਜਦੋਂ ਨਵਾਂ ਕੋਈ ਟਰੈਕਟਰ ਜਾਂ ਕੋਈ ਵੀ ਸੰਦ ਲੈਂਦਾ ਏ, ਬੱਚਿਆਂ ਨੂੰ ਲਵੇ ਤੱਕ ਨਹੀਂ ਲੱਗਣ ਦਿੰਦਾ, ਕਿਉਂਕਿ ਝਰੀਟ ਨਾ ਮਾਰ ਦੇਣ, ਕੋਈ ਨੁਕਸਾਨ ਨਾ ਕਰ ਦੇਣ, ਕਿਉਂਕਿ ਪੁੱਤਾਂ ਨਾਲੋਂ ਵੀ ਵੱਧ ਪਿਆਰਾ ਹੁੰਦਾ ਏ। ਤੁਸੀਂ ਅੰਦੋਲਨ 'ਚ ਲੈ ਆਏ ਜੀ, ਇੱਥੇ ਤਾਂ ਕਹਿੰਦੇ ਸਰਕਾਰ ਨੇ ਪਹਿਲਾਂ ਖਨੌਰੀ ਬਾਰਡਰ ਤੇ ਬਾਰਡਰ ਟੱਪ ਟੱਪ ਕੇ ਟਰੈਕਟਰ ਭੰਨੇ ਨੇ, ਤੁਸੀਂ ਫੇਰ ਵੀ ਇੱਥੇ ਲੈ ਕੇ ਆਏ ਹੋ। ਲੋਕ ਤਾਂ ਕਹਿ ਰਹੇ ਨੇ ਕਿ ਨੁਕਸਾਨ ਹੋ ਜਾਂਦਾ ਜੀ ਬਹੁਤ ਵੱਡਾ।
ਵੀਰ ਜੀ, ਅਸੀਂ ਲੈ ਕੇ ਹੀ ਬਾਰਡਰ ਤੋੜਨ ਵਾਸਤੇ ਆਏ ਹਾਂ।
ਅੱਛਾ, ਸਪੈਸ਼ਲ ਬਾਰਡਰ ਤੋੜਨ ਵਾਸਤੇ ਫੋਰ ਬਾਈ ਫੋਰ?
ਫੋਰ ਬਾਈ ਫੋਰ ਲੈ ਕੇ ਆਏ ਨਵਾਂ।
ਅੱਛਾ।
ਆ ਵੀ ਤੇਰਾਂ ਲੱਖ ਦਾ ਪਿਆ ਜੀ। ਆ ਸਰਕਾਰ ਕਹਿੰਦੀ ਹੈ ਨਾ ਜੀ ਵੀ ਐਡੇ ਐਡੇ ਮਹਿੰਗੇ ਟਰੈਕਟਰ ਲੈਂਦੇ ਆ, ਉਹ ਮਹਿੰਗੇ ਤਾਂ ਹੀ ਲੈਂਦੇ ਆ ਨਾ ਜੀ, ਅਸੀਂ ਟੈਕਸ ਦਿੰਨੇ ਆ, ਸਾਡੇ ਟੈਕਸ ਤੋਂ ਹੀ ਸਰਕਾਰ ਚੱਲਦੀ ਹੈ। ਜੇ ਅਸੀਂ ਨਹੀਂ ਟਰੈਕਟਰ ਲੈਂਗੇ, ਸਰਕਾਰ ਨੂੰ ਕੀ ਮਿਲੂਗਾ ਜੀ? ਟੈਕਸ ਤਾਂ ਸਾਡੇ ਵੱਲ ਜਾ ਰਿਹਾ ਜੀ, ਤਾਂ ਹੀ ਬੈਰੀਕੇਡ ਤੋੜਨ ਵਾਸਤੇ ਲੈ ਕੇ ਆਏ ਨੇ ਜੀ।
ਜੀ।
ਪਿੰਡ ਨਹੀਂ ਗਏ ਜੀ, ਗੁਰਦੁਆਰੇ 'ਚ ਨਹੀਂ ਗਏ, ਆਹੀ ਪਿੰਡ ਸਾਡਾ, ਇਹੀ ਗੁਰਦੁਆਰਾ ਜੀ।
ਅੱਛਾ, ਸਿੱਧਾ ਇੱਥੇ ਆਏ ਹੋ?
ਸਿੱਧੇ ਸਿੱਧੇ ਬਾਈਆਂ ਕੋਲ ਆਏ ਨੇ ਕਿਸਾਨ ਮੋਰਚੇ ਤੋਂ।
ਘਰ ਤੇਲ ਵੀ ਨਹੀਂ ਚੋਇਆ ਜੀ ਲਿਜਾ ਕੇ ਹਾਲੇ, ਕਿਉਂਕਿ ਬੱਚੇ ਤਾਂ
ਬਾਈਆਂ ਨੇ ਚੋਤਾ ਜੀ ਤੇਲ ਆ ਗਏ।
ਹਾਂ, ਨਵਦੀਪ ਦੇ ਡੈਡੀ ਜੀ ਨੇ। ਹਾਂਜੀ ਅੰਕਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
भाई फतेह।
ਤੇਲ ਇੱਥੇ ਹੀ ਚੋਇਆ ਜੀ?
बिल्कुल जी।
ਹਾਂਜੀ।
ये तो अम, परसों चौथे कह रहे थे, कह रहे ट्रैक्टर लेना है, कह रहे सीधा उरी लेकर आवांगे।
ਹਾਂਜੀ।
मैं कोई बात नहीं, मैं तेल हम ही चोवांगे फिर यहाँ सी।
ਹੂੰ ਜੀ।
और बड़ी मिठाइयाँ मिठाइयाँ खिलाई सारा नूं इन्हें।
ਅੱਛਾ ਜੀ।
बड़ी अच्छी वो है। पहला भी मान ले आंदोलन गैल बहुत दो हज़ार बीस दो हज़ार इक्कीस के अंदर भी भाई का बहुत साथ आंदोलन के अंदर, जब भी कोई दिक्कत नहीं थी, जो भी इन पर चाहे ट्रैक्टर छोटा था चाहे बड़ा था, पर जवाब नहीं था, चलांगे जी।
ਹੂੰ ਹੂੰ
और आज भी आपके सामने आ बारह तेरह लाख का ट्रैक्टर सीधा यहीं लेकर आए हैं। कह का गए थे उस भी जिदन ट्रैक्टर लेंगे पहला आंदोलन में लेकर आवांगे, घरां बाद में ले जाएंगे।
ਹੂੰ ਫੇਰ ਤਾਂ ਅੰਦੋਲਨ ਸਭ ਤੋਂ ਵੱਡਾ ਜਿਹੜਾ ਦੇਖਿਆ ਜਾਵੇ ਜੀ ਤੀਰਥ ਬਣ ਗਿਆ, ਕਿਉਂਕਿ ਲੋਕ ਨੇ ਜਿਹੜੇ ਜਦੋਂ ਵੀ ਕੋਈ ਵੀ ਸੰਦ ਲੈਂਦੇ ਨੇ, ਆਪਣੇ ਪੀਰ ਪੈਗੰਬਰਾਂ ਦੇ ਲੈ ਕੇ ਜਾਂਦੇ ਨੇ, ਤੇ ਇੱਥੇ ਤਾਂ ਫਿਰ ਬੱਲੇ ਬੱਲੇ ਹੈ ਜੀ, ਰੱਬ ਦੇ ਰੰਗ ਵਰਤਦੇ ਨੇ।
बिल्कुल, यहाँ पता क्या है, एक तीर्थ ही है यो।
ਹੂੰ
हमें मैं तो पहला दो हज़ार बीस इक्कीस के अंदर भी कहा हुआ लोगों भी तीर्थ अगर आप दो हज़ार बीस और इक्कीस का आंदोलन लड़ लिया जिन्हें उन्होंने तीर्थ नहाने की लोड़ नहीं है।
ਜੀ
अरे जो दो चार चौबीस का आंदोलन जिन्हें इब लड़ना है, कुछ बंदे ने नहीं दो हज़ार बीस इक्कीस का लड़िया, इब चौबीस का लड़ने में साथ दे हमारा और इन किसानों का तो वो भी तीर्थ बराबरी। हाँ, कहीं नहाने की कहीं जाने की लोड़ नहीं, कहीं गंगा जाने की लोड़ नहीं, कहीं तीर्थ यात्रा करने की लोड़ नहीं है, कहीं धामा पर जाने की जरूरत नहीं है। सब यही यहाँ गुरुद्वारा साहब भी और आंदोलन के अंदर बहुत बड़ी एक पता नहीं कौन कौन सी रूहां मिलाया जिनके कदीमा नु दर्शन मतलब सुपने में भी नहीं शायद हुआ और यहाँ बिल्कुल सीधे रूबरू हो रहे हैं। हम तो इसी करके कहा भी सब नु अंदोलन
ਵੀ ਰੂਹਾਂ ਪਹੁੰਚਦੀਆਂ ਨੇ ਜੀ, ਗੁਰੂ ਦੇ ਲੰਗਰ ਚੱਲ ਰਹੇ ਨੇ, ਸਾਰਾ ਸਿਸਟਮ ਆ, ਬਾਣੀ ਦੇ ਜਾਪ ਹੁੰਦੇ ਨੇ, ਸਾਰਾ ਇੱਥੇ ਹੋ ਰਿਹਾ ਜੀ ਜੋ ਵੀ।
मैं कह रहा जी, कहीं आ जा शाम ਨੂੰ हम ड्यूटियां लावां चार पांच गाँव की, अम्बाले वाले की। सवेरी हम कहते उन्होंने भी टाइम सिर भग जे करो, कह रहा जी नहीं करता यहाँ से जाने नू, कह रहा श्याम रात नू है तो मतलब पहरा ही देना है। कह रहा सवेरी फिर कह रहा हम एक दिन होर लेंदे मखाना ये अगले दिन की बारी दूसरे की आ, हम फिर थारी बारी आवेगी, फिर थाने आना आ। उन्होंने कह का जहाँ भी जद भी अद्धी रात लोड़ पड़ो, ये कल नू मैं आपके चैनल के माध्यम से कहूँ, कल नू शुभ कर्म की अ, करने की तीर अ, अस्थि कलश यात्रा यहाँ ते कल नौ दस बजे के करीब यहाँ ते आरंभ होनी आ और ਆਪਾਂ ਨੇ ਫਿਰ ਉਹ ਸਾਰੇ ਚਾਰ ਪੰਜ ਜ਼ਿਲ੍ਹਿਆਂ ਮਾ ਹਰਿਆਣੇ ਮੈਂ ਘੁਮਾਣੀ ਆ।
ਜੀ
ਇਸੀ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰੂੰ ਸਭ ਹਰਿਆਣੇ ਵਾਲਿਆਂ ਨੂੰ, ਆਪਣੇ ਆਪਣੇ ਬਲਾਕਾਂ ਮਾ ਇਨ ਅਸਥੀਆਂ ਨੂੰ ਘੁਮਾਓ, ਕਿਉਂਕਿ ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਇੱਕ ਸ਼ਹੀਦ ਹੋਣਾ तो मतलब गर्व की बात आ। हम भी कहाँ भी हाँ कदी मौका मिलेगा मन भी हम भी इस देश वास्ता अपनी बलि देने ਨੂੰ ਤਿਆਰ ਹਾਂ, ਆਪਣੀ ਜਾਨ ਦੇਣੇ ਨੂੰ ਤਿਆਰ ਹਾਂ। ਅਗਰ ਇਸ ਦੇਸ਼ ਵਾਸਤੇ ਇਹ ਜਾਨ ਕੰਮ ਹੈਗੀ, ਮਨ ਉਸ ਤੇ ਬੜਾ ਹੋਰ ਕੋਈ ਵੀ ਅ, ਚੀਜ਼ ਪ੍ਰਾਪਤ ਨਹੀਂ ਹੋਣੀ ਹੈ। ਆਪਾਂ ਤਿਆਰ ਹਾਂ, ਜਦ ਮਰਜੀ ਅਗਰ ਕਹੀਂ ਵੀ ਲੋੜ ਪੜੀ, ਆਪਾਂ ਇਸ ਦੇਸ਼ ਵਾਸਤਾ ਆਪਣੀ ਜਾਨਾਂ ਵੀ ਕੁਰਬਾਨ ਕਰਾਂਗੇ।
ਜੀ ਜੀ। ਸੋ ਕਿਸਾਨ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਅਹ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ? ਬੱਚਿਆਂ ਨੇ ਨਹੀਂ ਕਿਹਾ ਕਿ ਪਹਿਲਾਂ ਟਰੈਕਟਰ ਘਰ ਲੈ ਕੇ ਆਓ, ਸ਼ਗਨ ਕਰਨੇ ਨੇ, ਜਿਹੜੇ ਵਿਹਾਰ ਨੇ ਉਹ ਕਰਨੇ ਨੇ, ਵੀ ਅੰਦੋਲਨ 'ਚ ਨਹੀਂ ਲੈ ਕੇ ਜਾਣਾ ਘਰੇ? ਨਹੀਂ ਇਦਾਂ ਦੇ ਵਿਚਾਰ ਹੋਏ, ਤੁਸੀਂ ਇੱਥੇ ਨੂੰ ਆ ਗਏ?
ਕਿਹਾ ਸੀ ਵੀਰ, ਮੇਰਾ ਪੁੱਤ ਇੱਕ ਇੰਗਲੈਂਡ ਹੈ, ਲੰਡਨ 'ਚ।
ਜੀ।
ਉਹ ਕਹਿੰਦਾ ਸਿੱਧਾ ਤੁਸੀਂ ਘਰ ਨਹੀਂ ਜਾਣਾ, ਧਰਨੇ ਤੇ ਲੈ ਕੇ ਜਾਣਾ।
ਅੱਛਾ, ਬੱਚਿਆਂ ਨੇ ਵੀ ਕਿਹਾ ਬਈ ਪਹਿਲਾਂ ਤੁਸੀਂ ਧਰਨੇ ਤੇ ਜਾਣਾ ਹੈ, ਅੰਦੋਲਨ 'ਚ ਜਾਣਾ ਹੈ।
ਹਾਂ, ਪਹਿਲੇ ਤੁਸੀਂ ਮਹਾਂ ਸੀ ਆਪਣੀ ਮਿਠਾਈ ਲੈ ਕੇ ਜਾਓ, ਭਾਈਆਂ ਨਾਲ ਸ਼ੇਅਰ ਕਰੋ, ਉਹਨੂੰ ਦਿਓ, ਫਿਰ ਘਰ ਲੈ ਕੇ ਜਾਣਾ, ਇਹ ਨਹੀਂ ਜਾਣਾ।
ਜੀ।
ਹਾਂ।
ਜੀ। ਤੇ ਜੇ ਦੇਖਿਆ ਜਾਵੇ ਜੀ, ਟਰੈਕਟਰ ਦੇਖ ਕੇ ਲੋਕਾਂ ਨੇ ਜ਼ਰੂਰ ਕਹਿਣਾ ਹੈ ਕਿ ਇੰਨੇ ਇੰਨੇ ਮਹਿੰਗੇ ਟਰੈਕਟਰ ਲੈ ਕੇ ਅੰਦੋਲਨ 'ਚ ਆ ਰਹੇ ਨੇ, ਹਾਲੇ ਵੀ ਇਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਅੰਦੋਲਨ ਕਰ ਰਹੇ ਨੇ, ਘਾਟਾਂ ਕੀ ਨੇ? ਲੋਕਾਂ ਨੇ ਇਦਾਂ ਦੇ ਸਵਾਲ ਵੀ ਕਰ ਰਹੇ ਨੇ ਜੀ, ਉਹਨਾਂ ਨੂੰ ਕੀ ਕਹੇਂਗੇ?
ਵੀਰ ਜੀ, ਅਸੀਂ ਮਿਹਨਤ ਕਰਦੇ ਹਾਂ ਤਾਂ ਹੀ ਐਡੇ ਐਡੇ ਟਰੈਕਟਰ ਲੈ ਕੇ ਆਉਂਦੇ ਹਾਂ। ਦਿਹਾੜੀ ਕਰਕੇ ਤੇ ਟਰੈਕਟਰ 'ਚ ਆ ਨਹੀਂ ਸਕਦੇ ਨੇ। ਖੇਤਾਂ 'ਚ ਅਸੀਂ ਰਾਤ ਦਿਨ ਮਰਦੇ ਹਾਂ ਜੀ, ਨਾ ਦਿਨ ਧੁੱਪ ਦੇਖਦੇ ਹਾਂ, ਨਾ ਠੰਡ ਦੇਖਦੇ ਹਾਂ ਜੀ, ਤਾਂ ਹੀ ਇੰਨਾ ਮਹਿੰਗਾ ਟਰੈਕਟਰ ਲੈ ਕੇ ਆਉਂਦੇ ਹਾਂ ਜੀ। ਅੱਛਾ, ਮਹਿੰਗਾ ਕਿਉਂ ਜੀ? ਸਰਕਾਰ ਨੂੰ ਵੀ ਤਾਂ ਟੈਕਸ ਦਿੰਦੇ ਹਾਂ ਜੀ, ਇੰਨਾ ਮਹਿੰਗਾ ਲੈ ਕੇ ਆਉਂਦੇ ਹਾਂ ਜੀ। ਸਰਕਾਰ ਸਾਰਾ ਟੈਕਸ ਹੀ ਲੈਂਦੀ ਹੈ ਜੀ।
ਸਰਕਾਰ ਨੂੰ ਵੀ ਫਾਇਦਾ ਜੀ ਸਾਡੇ ਟਰੈਕਟਰਾਂ ਦਾ। ਅਸੀਂ ਏਜੰਸੀ 'ਚ ਜਾਵਾਂਗੇ ਜੀ, ਚਾਰ ਪੈਸੇ ਉਹਨੂੰ ਮਿਲਣਗੇ ਜੀ ਟੈਕਸ ਦੇ ਜੀ।
ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਵੱਡੇ ਟਰੈਕਟਰਾਂ ਦਾ ਕਾਰਨ ਇਹ ਵੀ ਹੈ ਜੀ, ਸਰਕਾਰਾਂ ਕਹਿੰਦੀਆਂ ਨੇ ਪਰਾਲੀ ਨੂੰ ਅੱਗ ਨਹੀਂ ਲਾਉਣੀ, ਉਦਾਂ ਦੀ ਮਸ਼ੀਨਰੀ ਆ ਰਹੀ ਆ, ਉਹ ਉਹਦੇ ਵਾਸਤੇ ਵੀ ਇਹੀ ਟਰੈਕਟਰ ਖਿੱਚਣਗੇ ਜੀ। ਜਿੱਦਾਂ ਸਰਕਾਰਾਂ ਦੀਆਂ ਪਾਲਿਸੀਆਂ ਨੇ ਉਹਦੇ ਹਿਸਾਬ ਨਾਲ ਹੀ ਚੱਲਣਾ ਹੈ। ਜੇ ਸੁਪਰ ਸੀਡਰ ਆ ਉਹ ਐਸੇ ਆਸੇ ਤੋਂ ਤਾਂ ਖਿੱਚਿਆ ਨਹੀਂ ਜਾਣਾ ਜੀ।
ਸਰ, ਤਾਂ ਹੀ ਐਡੇ ਐਡੇ ਬੜੇ ਟਰੈਕਟਰ ਲੈ ਕੇ ਆਏ ਨੇ। ਪਰਾਲੀ ਨਾਲ ਹੀ ਨਾਲ ਨਾ ਅੱਗ ਲਾਉਣ ਦੀ ਲੋੜ ਨਹੀਂ ਹੈਗੀ, ਇਸ 'ਚ ਮਿਕਸਚਰ ਹੋ ਜਾਂਦੀ ਹੈ ਜੀ ਵਿੱਚ।
ਇਹ ਨਾ
ਹਾਂ।
ਜੀ
ਇੱਕ ਨਾ ਸੱਪ ਪਾਤਾ ਜ਼ਿਮੀਂਦਾਰ ਦੇ ਗਲੇ 'ਚ ਸਰਕਾਰ ਨੇ, ਪਰਾਲੀ ਦਾ ਮੁੱਦਾ, ਕਿਉਂਕਿ ਜਿੱਥੇ ਤੱਕ ਸਰਕਾਰ ਦਾ ਹੱਕ ਬਣਦਾ ਹੈ ਪਰਾਲੀ ਦਾ ਜੋ ਮੁੱਦਾ ਉਠਾਉਂਦੀ ਹਰ ਵਾਰ ਵੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਉਣ ਮੈਂ ਜੋ ਇਹਦੇ ਇੰਪਲੀਮੈਂਟ ਨੇ, ਕਿਸਾਨਾਂ ਦੇ ਉੱਪਰ ਦਬਾਅ ਪਾ ਕੇ, ਪਰਚੇ ਪਾ ਕੇ ਕਿ ਕਿਸਾਨਾਂ ਨੂੰ ਮਜਬੂਰ ਕਰ ਰੱਖਿਆ ਬੜੇ ਬੜੇ ਟਰੈਕਟਰ ਲੈਣ ਲਈ। ਕਿਸਾਨ ਕਰੇ ਤਾਂ ਕੀ ਕਰੇ? ਜੇ ਤਾਂ ਪਰਾਲੀ ਨੂੰ ਵਿੱਚ ਫੁੱਕੇ ਤਾਂ ਫਿਰ ਪਰਚਾ ਦਰਜ ਕਰਦੀਆਂ ਸਰਕਾਰਾਂ, ਜੇ ਬੜੇ ਟਰੈਕਟਰ ਲਿਆਵੇ ਫਿਰ ਇਹਨਾਂ ਨੂੰ ਚੁੱਭਦੇ ਨੇ। ਮਰਦਾ ਕੀ ਕਰੇ ਕਿਸਾਨ, ਦੋਵੇਂ ਪਾਸੇ ਫਸ ਗਿਆ। ਇਹ ਵੱਡੀ ਪ੍ਰੋਬਲਮ ਆ ਇੱਕ ਟਰੈਕਟਰ ਵੱਡੇ ਲਿਆਉਣ ਦੀ, ਕਿਉਂਕਿ ਛੇ ਸੱਤ ਕਿੱਲਿਆਂ ਵਾਲਾ ਜ਼ਿਮੀਂਦਾਰ ਤੇਰਾਂ ਲੱਖ ਦਾ ਟਰੈਕਟਰ ਲੈ ਕੇ ਆਇਆ, ਦੇਖੋ ਵਿਆਜ ਇਹ ਬਹੁਤ ਬਣ ਜਾਣਾ ਇਹਦਾ। ਲੈ ਕੇ ਤਾਂ ਕਿਸ਼ਤਾਂ ਤੇ ਹੀ ਆਉਂਦੇ ਆ, ਨਗਦ ਤਾਂ ਲੈ ਕੇ ਨਹੀਂ ਆਉਂਦੇ, ਹਨਾ? ਇਹ ਦਿਖਾਨੇ ਕੁਛ ਹੋਰ ਆ, ਪਰ ਇਹ ਸਾਡੀ ਮਜਬੂਰੀ ਆ ਵੱਡੇ ਟਰੈਕਟਰ ਲੈਣਾ। ਹੁਣ ਕੱਲਾ ਟਰੈਕਟਰ ਨਹੀਂ, ਇਹਦੇ ਨਾਲ ਸੰਦ ਵੀ ਵੱਡੇ ਆਣਗੇ।
ਜੀ। ਸੰਦ ਵੀ ਜੀ ਜੇ ਦੇਖਿਆ ਜਾਵੇ ਕਦੇ ਸੁਪਰ ਸੀਡਰ ਲਿਆਉਂਦੇ ਨੇ, ਕਦੇ ਇਹ ਹੋਰ ਸੰਦ ਲੈ ਆਉਂਦੇ ਨੇ, ਇਹਨਾਂ ਤੋਂ ਵੀ ਕੋਈ ਸਿਸਟਮ ਸਹੀ ਨਹੀਂ ਬਣ ਰਿਹਾ ਜੀ, ਬਦਲੀ ਜਾਂਦੇ ਨੇ।
ਕੱਲਾ ਟਰੈਕਟਰ ਪਹਿਲਾਂ ਰੂਟਾਵੇਟਰ ਕਹਿੰਦੇ ਵੀ ਰੂਟਾਵੇਟਰ ਨਾਲ ਪਰਾਲੀ ਗੁੱਦਾ ਵਿੱਚ ਗੁੱਦਾ ਫੂਕ ਕੇ ਵੀ ਪਰਾਲੀ ਵਿੱਚ ਵਾਹੋ, ਫਿਰ ਸੁਪਰ ਸੀਡਰ ਆ ਗਏ। ਸੁਪਰ ਸੀਡਰ ਹਾਲਾਂਕਿ ਜਿੰਨਾ ਕੁ ਵੇਟ ਆ ਉਹਦਾ ਕੁਆਂਟਲ ਦੇ ਹਿਸਾਬ ਨਾਲ ਉਹ ਡੇਢ ਦੋ ਲੱਖ ਰੁਪਏ ਦਾ, ਉਹ ਇਹਨਾਂ ਨੇ ਤਿੰਨ ਸਾਢੇ ਤਿੰਨ ਦਾ ਕਰ ਰੱਖਿਆ। ਸਬਸਿਡੀ ਦਿੰਦੇ ਨੇ, ਸਬਸਿਡੀ ਇਹ ਅਫਸਰਾਂ ਦੇ ਜਾਂਦੀ ਆ, ਕਿਸਾਨ ਦੇ ਪੱਲੇ ਕੀ ਮਿਲਦਾ? ਜੇ ਦੋ ਲੱਖ ਤੇ ਹੀ ਸਬਸਿਡੀ ਦੇਣਾ, ਉਹ ਲੱਖ ਰੁਪਏ ਦਾ ਪਊਗਾ ਕਿਸਾਨ ਨੂੰ, ਪਰ ਉਹ ਦੋ ਢਾਈ ਦਾ ਫਿਰ ਵੀ ਪੈਂਦਾ, ਕਿਉਂਕਿ ਸਬਸਿਡੀ ਇੱਕ ਦਿਖਾਣ ਦਾ ਨਾਂ ਆ, ਖਾਂਦੇ ਇਹ ਆਪ ਨੇ ਸਾਰਾ ਕੁਛ। ਇੰਨੇ ਮਹਿੰਗੇ ਪਹਿਲੀ ਏਜੰਸੀਆਂ ਵਾਲਿਆਂ ਨਾਲ ਕਰਕੇ ਗੁੱਟ ਤੱਪ ਪਹਿਲੇ ਵੱਡੀ ਕਰਾ ਦਿੰਦੇ ਨੇ, ਇਹਦਾ ਰੇਟ ਵਧਾ ਦਵਾ ਦਿੰਦੇ ਨੇ। ਪਰ ਜਿੰਨਾ ਕੁ ਮੈਂ ਕਹਿੰਦਾ ਸੁਪਰ ਸੀਡਰ 'ਚ ਤਿੰਨ ਤੋਂ ਚਾਰ ਕੁਆਂਟਲ ਲੋਹਾ ਹੁੰਦਾ, ਪੰਜ ਕੁ ਕੁਆਂਟਲ ਦਾ ਤਕਰੀਬਨ ਸੌ ਰੁਪਏ ਕੁਆਂਟਲ ਨੂੰ ਵੀ ਲਾ ਲਓ, ਕਿੰਨੇ ਕੁ ਦਾ ਬਣੂਗਾ ਉਹ। ਤੇ ਇਹ ਵੀ ਕਿਸਾਨਾਂ ਦੇ ਇੱਕ ਥੋਪਿਆ ਜਾ ਰਿਹਾ, ਮਜਬੂਰੀ ਆ ਸਾਡੀ ਵੱਡੇ ਟਰੈਕਟਰ ਲੈਣਾ।
ਫਿਰ ਵੀ ਹੌਸਲੇ ਨੂੰ ਸਲਾਮ ਆ ਜੀ, ਫਿਰ ਵੀ ਇੰਨਾ ਹੌਸਲਾ ਬੁਲੰਦ ਆ, ਇੰਨੇ ਪੈਸੇ ਲਾ ਕੇ ਇੱਥੇ ਲੈ ਕੇ ਆਏ ਨੇ ਜੀ। ਸਰਕਾਰਾਂ ਦਾ ਜ਼ਬਰ ਦੇਖ ਕੇ ਤਾਂ ਲੋਕਾਂ ਦੇ ਘਰਾਂ ਚੋਂ ਨਿਕਲਣ ਨੂੰ ਜੀ ਨਹੀਂ ਸੀ ਕਰਦਾ ਟਰੈਕਟਰ ਕੱਢਣ ਨੂੰ। ਵਿੱਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਨੇ ਢੱਕ ਕੇ ਖੜਾਏ ਵੇ ਨੇ, ਚਾਹੇ ਪੁਰਾਣੇ ਨੇ, ਪਰ ਵੀਰ ਫਿਰ ਵੀ ਇੱਥੇ ਲੈ ਕੇ ਆਏ ਨੇ।
ਹੌਸਲੇ ਤਾਂ ਬਈ ਹੌਸਲੇ ਨਾਲੇ ਅਸੀਂ ਉਰੇ ਤੱਕ ਪਹੁੰਚੇ ਹਾਂ। ਜੇ ਹੌਸਲਾ ਨਾ ਹੁੰਦਾ ਸਾਡੇ 'ਚ ਤਾਂ ਅਸੀਂ ਆਹ ਕਾਨੂੰਨ ਇਹਨਾਂ ਦੇ ਲਾਗੂ ਕਰਾ ਕੇ ਘਰੇ ਬੈਠ ਜਾਂਦੇ, ਪਰ ਸਾਡੇ 'ਚ ਹੌਸਲਾ, ਸਾਡੇ 'ਚ ਲੜਨ ਦੀ ਤਾਕਤ ਆ, ਸਾਨੂੰ ਗੁਰੂਆਂ ਨੇ ਲੜਨਾ ਸਿਖਾਇਆ, ਜੂਝ ਕੇ ਮਰਾਂਗੇ, ਐ ਨਹੀਂ ਘਰੇ ਬੈਠ ਕੇ ਮਰਦੇ।
ਵੀਰ ਜੀ, ਕਿੰਨੇ ਏਕੜ ਦੀ ਖੇਤੀ ਕਰਦੇ ਹੋ?
ਸਰ, ਛੇ ਕਿੱਲੇ ਨੇ ਸਾਡੇ ਕੋਲ।
ਛੇ ਕਿੱਲਿਆਂ ਦੀ ਖੇਤੀ ਕਰਦੇ ਹੋ, ਠੇਕੇ ਤੇ ਵੀ ਲੈਂਦੇ ਹੋ ਕੁਛ?
ਨਹੀਂ ਜੀ, ਠੇਕੇ ਤੇ ਨਹੀਂ ਲੈਂਦੇ।
ਅੱਛਾ, ਫਿਰ ਤਾਂ ਇਹ ਤੁਸੀਂ ਜੇ ਦੇਖਿਆ ਜਾਵੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅੰਦੋਲਨ ਕਰਕੇ ਲੈ ਕੇ ਆਏ, ਫਿਰ ਤਾਂ ਗੱਲ ਉਹ ਸਹੀ ਹੈ।
ਹਾਂਜੀ। ਸ਼ੌਂਕ ਲੈ ਕੇ ਆਏ ਹਾਂ ਜੀ, ਬਸ ਸ਼ੌਂਕ ਤੋਂ ਵੀ ਅੰਦੋਲਨ ਚ ਲੈ ਕੇ ਜਾਣਾ ਜੀ।
ਜੀ, ਜੇ ਕਿਸਾਨ ਆਗੂਆਂ ਦੀ ਕਾਲ ਆ ਗਈ ਕਿ ਅੱਗੇ ਵਧਣਾ ਏ, ਰੋਕਾਂ ਖਿੱਚਣੀਆਂ ਨੇ, ਹੂੰ
ਸਭ ਤੋਂ ਪਹਿਲਾਂ ਜਾਊਗਾ ਜੀ ਆਹ ਟਰੈਕਟਰ, ਸਭ ਤੋਂ ਪਹਿਲਾਂ ਜਾਊਗਾ ਜੀ।
ਜੀ।
ਆ ਪੈਂਤੀ ਹਜ਼ਾਰ ਦਾ ਤੇ ਡੱਕ ਡੱਕ ਲਵਾਇਆ ਜੀ ਜੱਗੇ ਦਾ,
ਅੱਛਾ ਜੀ, ਜੱਗੇ ਤੋਂ ਲਵਾਇਆ ਜੀ। ਜੀ, ਮਾਨਸਾ ਵਾਲੇ ਤੋਂ।
ਮਾਨਸਾ ਵਾਲੇ ਤੋਂ ਜੀ।
ਹੂੰ ਹੂੰ ਜੀ। ਤੇ ਵੀਰ ਜੀ, ਕੀ ਖੇਤੀ ਮੇਨ ਕਾਹਦੀ ਕਾਹਦੀ ਕਰਦੇ ਹੋ ਤੁਸੀਂ? ਝੋਨਾ ਕਣਕੇ ਕਰਦੇ ਹੋ ਜਾਂ ਕੋਈ ਹੋਰ ਵੀ ਖੇਤੀ ਕਰਦੇ ਹੋ?
ਨਹੀਂ, ਝੋਨਾ ਕਣਕ ਹੀ ਕਰਦੇ ਹਾਂ ਜੀ।
ਝੋਨਾ ਕਣਕੇ ਕਰਦੇ ਹੋ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਦੇਖ ਰਹੇ ਹੋ, ਹਾਂਜੀ,
ਹਾਂਜੀ ਹਾਂਜੀ ਵੀਰ, ਦੇਖੋ ਅੱਜ ਆਪਣੇ ਟਰੈਕਟਰ ਲੈ ਕੇ ਆਇਆ ਨਾ ਕਿਸਾਨ ਆ ਸਾਰਾ, ਅੱਜ ਦੇਖਣਾ ਸਰਕਾਰਾਂ ਨੇ, ਉਹ ਕਹਿੰਦੇ ਵੀ ਆ ਕਿ ਕਿਸਾਨਾਂ ਕੋਲ ਟਰੈਕਟਰ ਐਡੇ ਐਡੇ ਟਰੈਕਟਰ ਕਿੱਥੋਂ ਆਇਆ ਨਹੀਂ, ਭਾਵੇਂ ਲੋਨ ਲੈ ਕੇ ਆ, ਉਹ ਨਹੀਂ ਹੈ। ਲੇਕਿਨ ਕਹੀਂ ਨਾ ਕਹੀਂ ਥੋੜ੍ਹਾ ਫਰਕ ਨਾ ਐਮ ਐਸ ਪੀ ਦਾ ਵੀ ਹੈ ਆ, ਥੋੜ੍ਹੀ ਬਹੁਤ ਐਮ ਐਸ ਪੀ ਹਰਿਆਣੇ ਪੰਜਾਬ ਨੂੰ ਮਿਲਦੀ ਆ, ਤਾਂ ਕਰਕੇ ਆਪਾਂ ਥੋੜ੍ਹੇ ਮਜ਼ਬੂਤ ਹੈ ਆ। ਲੇਕਿਨ ਸਰਕਾਰਾਂ ਚਾਹੁੰਦੀਆਂ ਕਿ ਥੱਲੇ ਐਮ ਪੀ, ਯੂ ਪੀ, ਰਾਜਸਥਾਨ, ਉੱਥੇ ਐਮ ਐਸ ਪੀ ਨਹੀਂ ਸੀ, ਤਾਂ ਹੀ ਉਹ ਲੋਕ ਕਮਜ਼ੋਰ ਨੇ। ਅਤੇ ਆਪਾਂ ਲੋਕਾਂ ਨੂੰ ਕਹਿੰਦੇ ਹਾਂ ਕਿ ਭਾਈ ਆ ਜਾਓ, ਲੜਾਈ ਲੜ ਲਿਓ, ਐਮ ਐਸ ਪੀ ਲੈ ਲਿਓ। ਜੇਕਰ ਆਪਾਂ ਨੂੰ ਐਮ ਐਸ ਪੀ ਮਿਲ ਗਈ ਤਾਂ ਕਿਸਾਨ ਮਜ਼ਬੂਤ ਹੋਊਗਾ, ਕਿਸਾਨ ਮਜ਼ਬੂਤ ਹੋਊਗਾ ਟਰੈਕਟਰ ਲਊਗਾ, ਟਰੈਕਟਰ ਜਿੱਥੇ ਬਣਿਆ ਉੱਥੇ ਲੋਕਾਂ ਨੂੰ ਕੰਮ ਮਿਲਿਆ, ਰੁਜ਼ਗਾਰ ਕਿਸਾਨਾਂ ਨਾਲ ਹੀ ਜੁੜਿਆ ਹੋਇਆ, ਕਿਉਂਕਿ ਅੱਸੀ ਪਰਸੈਂਟ ਆਬਾਦੀ ਕਿਸਾਨਾਂ ਦੀ ਹੈ ਇੰਡੀਆ ਦੇ ਵਿੱਚ। ਹਾਂ, ਆਹ ਵੀ ਜਗ੍ਹਾ
ਧੰਨਵਾਦ ਜੀ।
ਏਜੰਸੀਆਂ ਵੀ ਵੀਰੇ ਜੱਟਾਂ ਨਾਲ ਹੀ ਚੱਲਦੀਆਂ।
ਜੀ
ਜ਼ਿਮੀਂਦਾਰ ਕਮਾਊਗਾ ਤਾਂ ਹੀ ਏਜੰਸੀਆਂ ਚੱਲਣਗੇ ਜੀ, ਦੁਕਾਨਦਾਰ ਵੀ ਤਾਂ ਹੀ ਚੱਲਣਗੇ ਜੀ। ਜ਼ਿਮੀਂਦਾਰ ਕੋਲ ਕੋਲ ਵੀ ਜਿਹੜੇ ਪੈਸਾ ਹੋਏਗਾ ਜੀ, ਬਾਜ਼ਾਰ 'ਚ ਜਾਊਗਾ ਜੀ। ਕੁੜੀਆਂ ਦੇ ਵਿਆਹ ਦੇ ਕਰਨੇ ਆ ਜੀ, ਬੱਚਿਆਂ ਦੇ ਵਿਆਹ ਕਰਨੇ ਆ ਜੀ, ਸਾਰਾ ਜ਼ਿਮੀਂਦਾਰ ਤੋਂ ਹੀ ਚੱਲਦਾ ਜੀ ਸਿਸਟਮ।
ਸਾਰਾ ਕਿਸਾਨੀ ਤੇ ਹੈ ਨਾ।
ਪਰ ਫਿਰ ਜ਼ਿਮੀਂਦਾਰ ਨੂੰ ਮਾਰਿਆ ਜਾ ਰਿਹਾ ਜੀ, ਇਹ ਗੱਲ ਮਾੜੀ ਹੈ ਜੀ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਸਾਨੂੰ ਆਪਣੇ ਹੱਕ ਦਿਓ ਜੀ, ਬਸ ਇਹ ਬੇਨੀ ਬੇਨਤੀ ਹੈ ਜੀ।
ਹਾਂਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਹਾਂਜੀ, ਹੋਰ ਵੀ ਬਾਪੂ ਜੀ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ ਜੀ?
ਸੁਰਜੀਤ ਸਿੰਘ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਫਿਰ ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਵੀਰ ਟਰੈਕਟਰ ਨਵਾਂ ਲਿਆਏ ਨੇ, ਲੈ ਕੇ ਅੰਦੋਲਨ ਚ ਆਏ ਨੇ, ਲੋਕ ਤਾਂ ਘਰ ਲੈ ਕੇ ਜਾਂਦੇ ਨੇ, ਤੇਲ ਚੋਂਦੇ ਨੇ ਜੀ ਬੂਹਿਆਂ ਤੇ।
ਸਾਡਾ ਤੇਲ ਵੀ ਇੱਥੇ ਹੀ ਚੋਣਾ ਧਰਨੇ 'ਚ, ਇੱਥੇ ਹੀ ਬੂਹੇ ਸਾਡੇ, ਇੱਥੇ ਹੀ ਸਾਡਾ ਸਾਰਾ ਸਿਸਟਮ ਬਣਿਆ ਹੋਇਆ ਭਾਈਆਂ ਨਾਲ। ਅਸੀਂ ਇਸੇ ਕਰਕੇ ਪਹਿਲਾਂ ਟਰੈਕਟਰ ਲੈ ਕੇ ਸਿੱਧੇ ਇੱਥੇ ਹੀ ਆਏ ਹਾਂ। ਇੱਥੋਂ ਜਿੱਤ ਕੇ ਜਾਵਾਂਗੇ, ਇੱਥੋਂ ਜਿੱਤ ਕੇ ਜਾਣੇ ਦੇ ਬਾਅਦ ਫੇਰ ਆਪਣੇ ਟਰੈਕਟਰ ਘਰ ਲੈ ਜਾਵਾਂਗੇ।
ਇੱਕ ਹੋਰ ਹੈ, ਇੱਕ ਹੋਰ ਵੀਰ, ਦੇਖੋ ਆਹ ਤਾਂ ਆਪਣਾ ਟਰੈਕਟਰ ਲੈ ਕੇ ਆਇਆ ਵੀਰ ਹੈ ਨੀ, ਨਵਾਂ ਪਾਉਣਾ ਖੜੀਦਾ। ਇਹਨਾਂ ਨੇ ਸਪੈਸ਼ਲ ਅੰਦੋਲਨ ਵਾਸਤੇ ਇੱਕ ਹੋਰ ਟਰੈਕਟਰ ਖੜਿਆ ਸਾਹਮਣੇ, ਉਹ ਸਪੈਸ਼ਲ ਹੀ ਅੰਦੋਲਨ ਵਾਸਤੇ ਲਿਆ ਪਿੰਡ ਨੇ।
ਅਰਜਨ ਖੜਾ ਜੀ।
ਨਾ ਨਾ, ਉਹ ਅਰਜਨ ਦਾ ਪਿੱਛੇ।
ਉਹ ਝੰਡਾ ਲੱਗਿਆ ਉਹ ਟਰਾਲੀ
ਅੱਛਾ ਜੀ, ਭਾਨੋ ਖੇੜੀ ਉਹ ਵੀ ਆਪਣੇ ਜੀ।
ਆਪਣਾ ਹੀ ਆ ਜੀ, ਉਹ ਵੀ ਆਪਣਾ ਹੀ ਆ, ਉਹ ਵੀ ਆਪਣਾ ਲਿਆ ਹੋਇਆ ਜੀ।
ਉਹ ਸਪੈਸ਼ਲ ਅੰਦੋਲਨ ਵਾਸਤੇ ਲਿਆ
ਇੱਕ ਲੱਖ ਪਚਪਨ ਹਜ਼ਾਰ ਦਾ ਅੰਦੋਲਨ
ਵਾਹ ਜੀ ਵਾਹ।
ਉਹ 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 ਸਾਡਾ ਪੁਰਾਣਾ ਟਰੈਕਟਰ ਹੈ ਜੀ, ਆਹ ਨਵਾਂ ਲੈ ਕੇ ਆਏ ਆ ਜੀ।
ਵਾਸਤੇ।
ਉਹ ਸਪੈ।
ਇੱਕ ਪਹਿਲੇ ਖੜਾ ਜੀ, ਇੱਕ ਹੁਣ ਹੈ।
ਸਲਾਮ ਆ ਜੀ ਤੁਹਾਡੇ ਜਜ਼ਬੇ ਨੂੰ। ਸੋ ਇਹ ਕਿਸਾਨ ਨੇ ਜੀ ਚਮਕਦਾ ਟਰੈਕਟਰ ਬਿਲਕੁਲ ਏਜੰਸੀ ਚੋਂ ਕਢਾ ਕੇ, ਹਾਰ ਪਾ ਕੇ ਘਰ ਨਹੀਂ ਲੈ ਕੇ ਗਏ, ਅੰਦੋਲਨ 'ਚ ਲੈ ਕੇ ਆਏ ਨੇ। ਫੋਰ ਬਾਈ ਫੋਰ ਮਹਿੰਦਰਾ ਨੋਵੋ ਇੱਥੇ ਲੈ ਕੇ ਪਹੁੰਚੇ ਨੇ, ਵੇਟ ਲਵਾਏ ਨੇ ਜੀ ਅੱਗੇ ਤੇ ਫੋਰ ਬਾਈ ਫੋਰ ਆ। ਕਹਿੰਦੇ ਜੀ ਜਦੋਂ ਕਿਤੇ ਕਿਸਾਨ ਆਗੂਆਂ ਦੀ ਕਾਲ ਆ ਗਈ ਕਿ ਅੱਗੇ ਵਧਣਾ ਹੈ, ਰੋਕਾਂ ਤੋੜਨੀਆਂ ਨੇ, ਤਾਂ ਸਭ ਤੋਂ ਪਹਿਲਾਂ ਇਹ ਟਰੈਕਟਰ ਜਾਊਗਾ। ਇਹ ਨਹੀਂ ਦੇਖਣਾ ਕਿ ਅੱਗੇ ਗੋਲੀਆਂ ਵਰਦੀਆਂ ਨੇ ਜਾਂ ਅੱਗੇ ਕੀ ਨੁਕਸਾਨ ਹੁੰਦਾ ਏ। ਜਜ਼ਬੇ ਨੂੰ ਸਲਾਮ ਆ, ਨਵਾਂ ਟਰੈਕਟਰ ਲੈ ਕੇ ਅੰਦੋਲਨ ਵਿੱਚ ਪਹੁੰਚੇ ਨੇ। ਇਹ ਉਹ ਕਿਸਾਨ ਨੇ ਜਿਹੜੇ ਜਿੱਤਣ ਦਾ ਜਜ਼ਬਾ ਰੱਖਦੇ ਨੇ, ਜਿਹੜੇ ਲੜਾਈਆਂ ਲੜਨ ਦੇ ਲਈ ਇੱਥੇ ਪਹੁੰਚੇ ਨੇ। ਫਿਲਹਾਲ ਅਜਿਹੀਆਂ ਸ਼ਖਸੀਅਤਾਂ ਨੂੰ ਮਿਲਾਉਂਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।